ਮੇਰਾ ਵਿਆਹ ਪੰਜ ਮੁੰਡਿਆਂ ਨਾਲ ਹੋ ਗਿਆ ਸੀ। ਉਹ ਪੰਜੋਂ ਸਰੀਰ ਦੇ ਹੱਟੇ-ਕੱਟੇ ਤੇ ਮੈਂ ਬਹੁਤ ਕਮਜ਼ੋਰ ਸੀ। ਭਲਾ ਮੈਂ ਕਿੱਦਾਂ ਉਹਨਾਂ ਨੂੰ ਸਹਿ ਸਕਦੀ ਸੀ? ਜਿੱਦਾਂ ਹੀ ਸੁਹਾਗ ਰਾਤ ਦਾ ਸਮਾਂ ਆਇਆ, ਉਹ ਵਾਰੀ-ਵਾਰੀ ਮੇਰੇ ਨਾਲ ਸੁਹਾਗ ਰਾਤ ਮਨਾਉਣ ਲੱਗੇ ਤੇ ਫਿਰ ਪੰਜਾਂ ਨੇ ਇਕੱਠੇ ਮਿਲ ਕੇ। ਉਸ ਤੋਂ ਬਾਅਦ ਮੇਰੇ ਨਾਲ ਜੋ ਹੋਇਆ, ਉਸ ਦਰਦ ਦੇ ਨਾਲ ਮੈਂ ਤੜਫ ਗਈ। ਦਰਅਸਲ ਮੈਂ ਇੱਕ ਅਜਿਹੇ ਇੱਕ ਅਜਿਹੇ ਖਾਨਦਾਨ ਵਿੱਚ ਪੈਦਾ ਹੋਈ ਜਿੱਥੇ ਸਾਰੇ ਭਰਾਵਾਂ ਦੀ ਇੱਕ ਕੁੜੀ ਹੀ ਘਰਵਾਲੀ ਬਣਦੀ ਸੀ। ਮੇਰੀ ਮਾਂ ਮੇਰੇ ਪਿਓ, ਮੇਰੇ ਤਾਏ ਤੇ ਮੇਰੇ ਚਾਚੇ ਦੀ ਇਕੱਲੀ ਘਰਵਾਲੀ ਸੀ। ਉਸ ਸਮੇਂ ਮੈਂ ਤੇਰਾਂ ਸਾਲਾਂ ਦੀ ਸੀ। ਮੇਰੇ ਤੋਂ ਵੱਡੇ ਮੇਰੇ ਚਾਰ ਭਰਾ ਸੀ। ਘਰ ਵਿੱਚ ਵਿਆਹ ਦਾ ਮਾਹੌਲ ਸੀ ਕਿਉਂਕਿ ਮੇਰੇ ਚਾਰੋਂ ਭਰਾਵਾਂ ਦਾ ਵਿਆਹ ਸੀ ਤੇ ਭਾਬੀ ਇੱਕ ਸੀ। ਉਸ ਸਮੇਂ ਮੈਨੂੰ ਕੋਈ ਖਬਰ ਨਹੀਂ ਸੀ, ਮੈਂ ਬਿਲਕੁਲ ਅਣਜਾਣ ਸੀ, ਮੈਨੂੰ ਨਹੀਂ ਪਤਾ ਸੀ ਕਿ ਕੋਈ ਇੱਦਾਂ ਦਾ ਰਿਵਾਜ ਵੀ ਹੁੰਦਾ। ਮੈਂ ਤਾਂ ਬਹੁਤ ਖੁਸ਼ ਸੀ, ਘਰ ਵਿੱਚ ਚਾਰ ਭਾਬੀਆਂ ਆਉਣਗੀਆਂ, ਪਰ ਜਦੋਂ ਵਿਆਹ ਤੋਂ ਬਾਅਦ ਭਾਬੀ ਵਿਦਾ ਹੋ ਕੇ ਘਰ ਆਈ ਤਾਂ ਉਹ ਇਕੱਲੀ ਸੀ। ਸਾਰੇ ਬਹੁਤ ਖੁਸ਼ ਸੀ ਕਿ ਨਵੀਂ ਬਹੂ ਆ ਗਈ, ਪਰ ਮੈਂ ਸੋਚ ਰਹੀ ਸੀ ਕਿ ਤਿੰਨ ਭਾਬੀਆਂ ਕਿੱਥੇ ਨੇ? ਖੈਰ, ਮੈਂ ਫੇਰ ਭੁੱਲ ਗਈ ਤੇ ਖੁਸ਼ੀ ਵਿੱਚ ਨੱਚਣ ਲੱਗੀ। ਕੁਝ ਦਿਨ ਇੱਦਾਂ ਹੀ ਬੀਤ ਗਏ ਤੇ ਮੈਂ ਰੋਜ਼ ਵੇਖਦੀ ਕਿ ਮੇਰੀ ਭਾਬੀ ਦੇ ਨਾਲ ਮੇਰੇ ਚਾਰੋਂ ਭਾਈ ਜਾਂਦੇ। ਉਸ ਸਮੇਂ ਲੋਕ ਜ਼ਿਆਦਾ ਪੜ੍ਹਦੇ ਲਿਖਦੇ ਨਹੀਂ ਸੀ। ਜਿਹੜੀ ਵੀ ਪੜ੍ਹਾਈ ਹੁੰਦੀ ਸੀ, ਉਹ ਥੋੜ੍ਹੀ ਬਹੁਤ ਸਿਰਫ ਮੁੰਡਿਆਂ ਨੂੰ ਕਰਵਾਈ ਜਾਂਦੀ ਸੀ, ਕੁੜੀਆਂ ਨੂੰ ਕੋਈ ਵੀ ਨਹੀਂ ਪੜ੍ਹਾਉਂਦਾ ਸੀ। ਕੁਝ ਦਿਨਾਂ ਬਾਅਦ ਮੇਰੀ ਸਹੇਲੀ ਦੀ ਭੈਣ ਦਾ ਵਿਆਹ ਸੀ। ਉਸ ਦੇ ਪਾਪਾ ਮੇਰੇ ਪਾਪਾ ਦੋਨੋਂ ਦੋਸਤ ਸੀ। ਇਸ ਲਈ ਉਹਨਾਂ ਨੇ ਵਿਆਹ ਵਿੱਚ ਸਾਨੂੰ ਸਭ ਨੂੰ ਬੁਲਾਇਆ ਸੀ। ਅਸੀਂ ਪੂਰਾ ਪਰਿਵਾਰ ਉੱਥੇ ਗਏ। ਜਦੋਂ ਬਰਾਤ ਆਈ, ਮੈਂ ਵੇਖਿਆ ਕਿ ਤਿੰਨ ਪ੍ਰਾਹੁਣੇ ਬਣ ਕੇ ਆਏ ਸੀ। ਮੈਂ ਸੋਚ ਰਹੀ ਸੀ ਕਿ ਇੱਥੇ ਤਾਂ ਇਕੱਲੀ ਕੁੜੀ ਦਾ ਵਿਆਹ ਹੈ, ਫਿਰ ਇਹ ਤਿੰਨ ਮੁੰਡੇ ਕਿੱਥੋਂ ਆ ਗਏ? ਕੁਝ ਸਮਝ ਨਹੀਂ ਆਉਂਦਾ ਸੀ। ਮੈਂ ਸੋਚ-ਸੋਚ ਕੇ ਹੈਰਾਨ ਹੋ ਜਾਂਦੀ ਸੀ। ਉਸ ਦਿਨ ਜਦੋਂ ਵਿਆਹ ਤੋਂ ਬਾਅਦ ਮੈਂ ਘਰ ਆਈ, ਮੇਰੀ ਮਾਂ ਸਾਰਾ ਕੰਮ ਕਰਕੇ ਵਿਹਲੀ ਹੋਈ ਤਾਂ ਮੈਂ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਆਖਰ ਇਹ ਸਭ ਕੀ ਹੈ? ਇੱਕ ਕੁੜੀ ਦਾ ਇੰਨੇ ਮੁੰਡਿਆਂ ਨਾਲ ਵਿਆਹ ਕਿੱਦਾਂ ਹੋ ਸਕਦਾ? ਮੇਰੀ ਮਾਂ ਨੇ ਬੜੇ ਪਿਆਰ ਨਾਲ ਮੈਨੂੰ ਸਮਝਾਇਆ ਕਿ ਧੀਏ, ਇਹ ਸਾਡੇ ਰਿਵਾਜ ਨੇ। ਜਿਸ ਘਰ ਵਿੱਚ ਕੁੜੀ ਦਾ ਰਿਸ਼ਤਾ ਜਿੱਥੇ ਹੁੰਦਾ, ਉੱਥੇ ਜਿੰਨੇ ਭਰਾ ਹੁੰਦੇ ਨੇ, ਉਸ ਦਾ ਉਹਨਾਂ ਸਭ ਨਾਲ ਵਿਆਹ ਹੁੰਦਾ। ਮੈਂ ਮਾਂ ਨੂੰ ਪੁੱਛਿਆ ਕਿ ਇੰਨੇ ਮੁੰਡਿਆਂ ਨੂੰ ਇੱਕ ਕੁੜੀ ਕਿੱਦਾਂ ਸੰਭਾਲਦੀ ਹੈ? ਮਾਂ ਨੇ ਕਿਹਾ, ਇਹ ਸਭ ਤਾਂ ਹੁਣ ਕਰਨਾ ਹੀ ਪੈਂਦਾ ਹੈ। ਇਹ ਕੁੜੀ ਦੀ ਕਿਸਮਤ ਹੁੰਦੀ ਹੈ ਕਿ ਉਸ ਦਾ ਕਿੰਨੇ ਮੁੰਡਿਆਂ ਨਾਲ ਵਿਆਹ ਹੋਣਾ। ਮੈਨੂੰ ਕੁਝ ਜ਼ਿਆਦਾ ਸਮਝ ਨਹੀਂ ਆ ਰਿਹਾ ਸੀ। ਮੈਂ ਉੱਥੋਂ ਉੱਠ ਕੇ ਚਲੀ ਗਈ। ਕੁਝ ਸਾਲ ਬਾਅਦ ਜਦੋਂ ਮੈਂ ਸੋਲਾਂ ਸਾਲਾਂ ਦੀ ਹੋਈ ਤਾਂ ਘਰ ਵਿੱਚ ਮੇਰੇ ਵਿਆਹ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਸੀ। ਮੇਰੇ ਭਰਾ ਤੇ ਮੇਰੇ ਪਾਪਾ ਨੇ ਮੇਰੇ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਮੈਂ ਬਿਲਕੁਲ ਖੁਸ਼ ਨਹੀਂ ਸੀ ਕਿਉਂਕਿ ਮੇਰਾ ਦਿਲ ਡਰਦਾ ਸੀ ਕਿ ਪਤਾ ਨਹੀਂ ਕਿੰਨੇ ਮੁੰਡਿਆਂ ਨਾਲ ਮੇਰਾ ਵਿਆਹ ਹੋਣਾ। ਉਸ ਤੋਂ ਬਾਅਦ ਮੈਂ ਉਹਨਾਂ ਸਭ ਨੂੰ ਕਿੱਦਾਂ ਸੰਭਾਲੂੰਗੀ।
ਪਰ ਮੇਰੀ ਕਿੱਥੇ ਚੱਲਦੀ ਸੀ। ਆਖਰ ਹੋਣਾ ਉਹੀ ਸੀ ਜੋ ਮੇਰੇ ਘਰ ਦੇ ਚਾਹੁੰਦੇ ਸੀ। ਦੂਜੇ ਦਿਨ ਮੈਂ ਆਪਣੀ ਮਾਂ ਕੋਲ ਬੈਠੀ ਸੀ। ਮੇਰਾ ਵੱਡਾ ਭਰਾ ਕਹਿਣ ਲੱਗਾ, ਅੰਜਲੀ ਦਾ ਰਿਸ਼ਤਾ ਪੱਕਾ ਹੋ ਗਿਆ। ਬਹੁਤ ਹੀ ਵਧੀਆ ਘਰ ਹੈ, ਪੰਜ ਭਰਾ ਨੇ। ਇਹ ਸੁਣਦੇ ਹੀ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਪੰਜ ਮੁੰਡਿਆਂ ਨੂੰ ਮੈਂ ਕਿੱਦਾਂ ਸੰਭਾਲਾਂਗੀ? ਮੈਨੂੰ ਚਿੰਤਾ ਖਾ ਰਹੀ ਸੀ। ਮੈਂ ਵਾਰ-ਵਾਰ ਸਮਾਜ ਦੀ ਇਸ ਗੱਲ ਤੇ ਰਿਵਾਜ ਬਾਰੇ ਸੋਚ ਰਹੀ ਸੀ। ਉਸ ਨੂੰ ਕੁੜੀਆਂ ਦਾ ਜ਼ਰਾ ਵੀ ਖਿਆਲ ਨਹੀਂ। ਮੈਂ ਬਹੁਤ ਕੋਸ਼ਿਸ਼ ਕੀਤੀ ਵਿਆਹ ਨਾ ਹੋਵੇ, ਪਰ ਸ਼ਾਇਦ ਕਿਸਮਤ ਵਿੱਚ ਇਹੀ ਲਿਖਿਆ ਸੀ। ਮੈਂ ਆਪਣੀ ਮਾਂ ਤੇ ਭਾਬੀ ਨੂੰ ਕਿਹਾ, ਪਰ ਉਹਨਾਂ ਨੇ ਕਿਹਾ, ਇਹ ਤੈਨੂੰ ਸਭ ਮੰਨਣਾ ਪੈਣਾ ਹੈ। ਮੇਰੀ ਮਾਂ ਕਹਿਣ ਲੱਗੀ, ਤੇਰੀ ਭਾਬੀ ਨੇ ਸਭ ਕੁਝ ਮੰਨਿਆ। ਸ਼ੁਰੂ ਸ਼ੁਰੂ ਵਿੱਚ ਤਕਲੀਫ ਹੁੰਦੀ ਹੈ, ਤੂੰ ਆਪੇ ਸਹਿਣਾ ਸਿੱਖ ਜਾਵੇਂਗੀ। ਮੈਂ ਦੁਖੀ ਮਨ ਨਾਲ ਉੱਥੋਂ ਚਲੀ ਗਈ। ਜਿੱਦਾਂ ਜਿੱਦਾਂ ਵਿਆਹ ਦੇ ਦਿਨ ਨੇੜੇ ਆ ਰਹੇ ਸੀ, ਬਹੁਤ ਚਿੰਤਾ ਹੋ ਰਹੀ ਸੀ। ਆਖਰ ਉਹ ਦਿਨ ਵੀ ਆ ਗਿਆ, ਪਰ ਮੈਂ ਇਸ ਦਿਨ ਨੂੰ ਨਹੀਂ ਚਾਹੁੰਦੀ ਸੀ ਇਹ ਦਿਨ ਆਵੇ, ਕਿਉਂਕਿ ਮੈਂ ਸ਼ੁਰੂ ਤੋਂ ਕਿਸੇ ਇੱਕ ਦਾ ਸੁਪਨਾ ਵੇਖਿਆ ਸੀ, ਨਾ ਹੀ ਪੰਜ ਦਾ। ਸਭ ਲੋਕ ਆਪਣੇ ਕੰਮਾਂ 'ਚ ਲੱਗੇ ਸੀ। ਬਰਾਤ ਆਉਣ ਦੀਆਂ ਤਿਆਰੀਆਂ ਹੋ ਰਹੀਆਂ ਸੀ। ਮੈਨੂੰ ਵੀ ਤਿਆਰ ਕੀਤਾ, ਲਾਲ ਰੰਗ ਦਾ ਸੂਟ ਪਾਇਆ। ਮੈਂ ਬਹੁਤ ਸੋਹਣੀ ਲੱਗ ਰਹੀ ਸੀ। ਬਸ ਚਿੰਤਾ ਖਾ ਰਹੀ ਸੀ ਕਿ ਆਖਰ ਇਹ ਸਭ ਕਿੱਦਾਂ ਤੇ ਕਿਵੇਂ ਹੋਊਗਾ, ਤੇ ਉਹੀ ਸੋਚ ਵਿੱਚ ਡੁੱਬੀ ਹੋਈ ਸੀ। ਇੰਨੇ ਵਿੱਚ ਆਵਾਜ਼ ਆਈ ਕਿ ਬਰਾਤ ਆ ਗਈ। ਬਰਾਤ ਸਾਡੇ ਦਰਵਾਜ਼ੇ ਤੇ ਸੀ ਤੇ ਉਸ ਵਿੱਚ ਪੰਜ ਮੁੰਡੇ ਤਿਆਰ ਬੈਠੇ ਸੀ। ਲੱਗਦਾ ਸੀ ਜਿਵੇਂ ਦਿਲ ਧੜਕਣਾ ਬੰਦ ਕਰ ਦਊਗਾ। ਪੰਜਾਂ ਨੇ ਵਾਰੀ-ਵਾਰੀ ਸੰਧੂਰ ਭਰਿਆ ਅਤੇ ਫਿਰ ਮਿਲ ਕੇ ਮੰਗਲ ਸੂਤਰ ਪਾ ਦਿੱਤਾ। ਉਸ ਤੋਂ ਬਾਅਦ ਇਕੱਠੇ ਹੀ ਫੇਰੇ ਹੋਏ। ਜਦੋਂ ਵਿਆਹ ਪੂਰਾ ਹੋਇਆ, ਮੈਨੂੰ ਆਪਣੇ ਕਮਰੇ ਵਿੱਚ ਲੈ ਗਏ, ਜਿੱਥੇ ਕੁਝ ਔਰਤਾਂ ਤੇ ਮੇਰੀ ਭਾਬੀ ਸੀ। ਉਹਨਾਂ ਨੇ ਮੈਨੂੰ ਕਿਹਾ, ਦੇਖ ਧੀਏ, ਹੁਣ ਤੇਰੀ ਦੁਨੀਆ ਇਹ ਪੰਜਾਂ ਦੇ ਨਾਲ ਹੈ। ਤੂੰ ਕਦੇ ਉਦਾਸ ਨਾ ਹੋਈਂ ਤੇ ਉਹਨਾਂ ਦੀ ਸੇਵਾ ਵਿੱਚ ਕੋਈ ਕਮੀ ਨਾ ਰੱਖੀਂ। ਸਾਡੀ ਇੱਜ਼ਤ ਤੂੰ ਰੱਖਣੀ ਹੈ। ਉਹਨਾਂ ਦੀਆਂ ਗੱਲਾਂ ਮੈਨੂੰ ਕਮਜ਼ੋਰ ਕਰ ਰਹੀਆਂ ਸੀ। ਮੇਰਾ ਸਹੁਰੇ ਜਾਣ ਦਾ ਬਿਲਕੁਲ ਮਨ ਨਹੀਂ ਸੀ। ਮੈਂ ਆਪਣੇ ਆਪ ਨੂੰ ਆਜ਼ਾਦ ਨਹੀਂ ਕਰ ਸਕਦੀ ਸੀ। ਇੰਨੇ ਨੂੰ ਵਿਦਾਈ ਦਾ ਸਮਾਂ ਹੋ ਗਿਆ। ਸਭ ਨੇ ਮਿਲ ਕੇ ਮੈਨੂੰ ਵਿਦਾ ਕਰ ਦਿੱਤਾ। ਮੈਂ ਆਪਣੇ ਸਹੁਰੇ ਆ ਗਈ ਸੀ। ਸਾਰੀਆਂ ਰਸਮਾਂ ਹੋਈਆਂ, ਰੋਟੀ ਖਾਧੀ। ਮੇਰੇ ਸੱਸ ਸਹੁਰਾ ਬਹੁਤ ਖੁਸ਼ ਸੀ। ਜੋ ਲੋਕ ਆਏ ਸੀ, ਬੜੀਆਂ ਤਾਰੀਫਾਂ ਕਰ ਰਹੇ ਸੀ। ਰਾਤ ਹੋ ਗਈ ਸੀ। ਫੁੱਲਾਂ ਨਾਲ ਸਜਿਆ ਬੈੱਡ, ਖੁਸ਼ਬੂ ਨਾਲ ਭਰਿਆ ਕਮਰਾ, ਪਰ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਕੁਝ ਦੇਰ ਬਾਅਦ ਮੇਰਾ ਸਭ ਤੋਂ ਵੱਡਾ ਘਰ ਵਾਲਾ ਆਇਆ। ਉਸ ਨੇ ਸੁਹਾਗ ਰਾਤ ਮਨਾਈ ਤੇ ਚਲਿਆ ਗਿਆ। ਮੈਂ ਦਰਦ ਨਾਲ ਚੀਕ ਰਹੀ ਸੀ। ਆਪਣੇ ਆਪ ਨੂੰ ਸੰਭਾਲਿਆ, ਕੱਪੜੇ ਸਹੀ ਕੀਤੇ ਤੇ ਦੂਜਾ ਕਮਰੇ ਵਿੱਚ ਆਇਆ। ਉਸ ਨੇ ਵੀ ਮੇਰੇ ਨਾਲ ਇੱਦਾਂ ਹੀ ਕੀਤਾ। ਇਸ ਤਰ੍ਹਾਂ ਵਾਰੀ-ਵਾਰੀ ਸਾਰੇ ਜਣੇ ਆਉਂਦੇ ਰਹੇ ਤੇ ਮੇਰੇ ਨਾਲ ਇਹ ਸਭ ਕੁਝ ਕਰਦੇ ਰਹੇ। ਮੇਰੀ ਹਾਲਤ ਖਰਾਬ ਹੋ ਗਈ ਸੀ। ਸਵੇਰੇ ਉੱਠ ਕੇ ਮੈਨੂੰ ਘਰ ਦੇ ਕੰਮਾਂ ਵਿੱਚ ਲਾ ਦਿੱਤਾ। ਦਰਦ ਕਰਕੇ ਮੇਰੇ ਤੋਂ ਕੰਮ ਵੀ ਨਹੀਂ ਹੋ ਰਿਹਾ ਸੀ, ਪਰ ਮੈਂ ਕੀ ਕਰ ਸਕਦੀ ਸੀ? ਇੱਦਾਂ ਰੋਜ਼ ਹੁੰਦਾ। ਰਾਤ ਨੂੰ ਇੱਕ ਮਸ਼ੀਨ ਵਾਂਗ ਉਹ ਸਭ ਮੇਰੇ ਨਾਲ ਗਲਤ ਕਰਦੇ ਤੇ ਦਿਨ ਵਿੱਚ ਘਰ ਦੇ ਕੰਮਾਂ ਵਿੱਚ ਮੇਰੀ ਹਾਲਤ ਖਰਾਬ ਹੋ ਜਾਂਦੀ। ਫਿਰ ਇੱਕ ਦਿਨ ਮੈਨੂੰ ਮਿਲਵਾਉਣ ਲਈ ਪੇਕੇ ਲੈ ਗਏ। ਉਹਨਾਂ ਸਭ ਨੂੰ ਮਿਲ ਕੇ ਚੰਗਾ ਲੱਗਿਆ। ਮੈਂ ਆਪਣੀ ਭਾਬੀ ਨੂੰ ਸਭ ਕੁਝ ਦੱਸਿਆ ਤਾਂ ਮੇਰੀ ਭਾਬੀ ਨੇ ਮੈਨੂੰ ਹੌਸਲਾ ਦਿੱਤਾ ਤੇ ਕਿਹਾ, ਕਿ ਮੈਂ ਤੇਰੇ ਭਰਾਵਾਂ ਨੂੰ ਇਸ ਬਾਰੇ ਦੱਸਾਂਗੀ। ਇੰਨੇ ਨੂੰ ਮੇਰੇ ਮੁੜ ਕੇ ਜਾਣ ਦਾ ਸਮਾਂ ਹੋ ਗਿਆ ਸੀ। ਮੈਂ ਆਪਣੇ ਸਹੁਰੇ ਆ ਗਈ ਸੀ। ਉੱਧਰ ਮੇਰੀ ਭਾਬੀ ਨੇ ਵੀ ਮੇਰੇ ਭਰਾਵਾਂ ਨਾਲ ਗੱਲ ਕੀਤੀ ਤੇ ਮੇਰੀ ਸੱਸ ਨੂੰ ਕਿਹਾ ਕਿ ਸਾਡੀ ਅੰਜਲੀ ਬਹੁਤ ਕਮਜ਼ੋਰ ਹੈ, ਇਕੱਠੇ ਪੰਜ ਨਾਲ ਸੰਬੰਧ ਨਹੀਂ ਬਣਾ ਸਕਦੀ, ਤੁਸੀਂ ਥੋੜ੍ਹਾ ਤਰਸ ਕਰੋ। ਫਿਰ ਮੇਰੀ ਸੱਸ ਨੇ ਪੰਜਾਂ ਦੇ ਦਿਨ ਬੰਨ੍ਹ ਦਿੱਤੇ। ਇੱਕ ਘਰ ਵਾਲਾ ਇੱਕ ਰਾਤ ਨੂੰ ਅੰਜਲੀ ਨਾਲ ਰਹਿ ਸਕਦਾ ਸੀ। ਇਸ ਤਰ੍ਹਾਂ ਘਰ ਵਾਲੇ ਨੂੰ ਹਫ਼ਤੇ ਵਿੱਚ ਇੱਕ ਵਾਰੀ ਅੰਜਲੀ ਕੋਲ ਆਉਣ ਦਾ ਮੌਕਾ ਮਿਲਦਾ। ਹੁਣ ਮੈਂ ਕੁਝ ਠੀਕ ਮਹਿਸੂਸ ਕਰਦੀ ਸੀ, ਕਿਉਂਕਿ ਹੁਣ ਰੋਜ਼ ਸਿਰਫ ਇੱਕ ਹੀ ਉਸ ਨਾਲ ਸੰਬੰਧ ਬਣਾਉਂਦਾ। ਪਰ ਮੇਰਾ ਛੋਟਾ ਘਰ ਵਾਲਾ ਮੇਰੀ ਤਕਲੀਫ ਸਮਝਦਾ ਅਤੇ ਮੇਰੇ ਮੂਡ ਦਾ ਧਿਆਨ ਰੱਖਦਾ। ਜੇ ਮੇਰੀ ਸਿਹਤ ਠੀਕ ਨਾ ਹੁੰਦੀ ਤਾਂ ਉਹ ਮੇਰਾ ਧਿਆਨ ਕਰਦੇ। ਮੈਂ ਵੀ ਉਹਨਾਂ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਸੀ, ਕਿਉਂਕਿ ਉਹੀ ਸੀ ਜੋ ਮੈਨੂੰ ਆਪਣਾ ਮੰਨਦੇ ਸੀ। ਹੌਲੀ-ਹੌਲੀ ਅਸੀਂ ਦੋਨੋਂ ਇੱਕ ਦੂਜੇ ਦੇ ਸੁਪਨੇ ਵੇਖਣ ਲੱਗੇ। ਮੇਰੇ ਘਰ ਵਾਲੇ ਨੂੰ ਬਿਲਕੁਲ ਪਸੰਦ ਨਹੀਂ ਸੀ ਕਿ ਉਸ ਦੇ ਵੱਡੇ ਭਰਾ ਮੈਨੂੰ ਹੱਥ ਲਾਉਣ, ਪਰ ਉਸ ਦੀ ਚੱਲਦੀ ਨਹੀਂ ਸੀ। ਆਖਰ ਮੈਂ ਸਭ ਦੀ ਘਰਵਾਲੀ ਸੀ ਤੇ ਆਖਰ ਇੱਕ ਦਿਨ ਮੇਰੇ ਵੱਡੇ ਘਰ ਵਾਲੇ ਨੇ ਕਿਹਾ ਕਿ ਤੂੰ ਮੇਰੇ ਛੋਟੇ ਭਰਾ ਰਾਹੁਲ ਨੂੰ ਸਭ ਤੋਂ ਜ਼ਿਆਦਾ ਪਿਆਰ ਕਿਉਂ ਕਰਦੀ ਐਂ? ਅਸੀਂ ਵੀ ਤੇਰੇ ਘਰ ਵਾਲੇ ਹਾਂ, ਤੂੰ ਸਾਨੂੰ ਤਾਂ ਪਿਆਰ ਨਹੀਂ ਕਰਦੀ। ਮੈਂ ਕੁਝ ਨਾ ਕਿਹਾ, ਚੁੱਪ ਰਹੀ। ਉਹਨਾਂ ਨੇ ਗੁੱਸੇ ਵਿੱਚ ਮੇਰੇ ਤੇ ਹੱਥ ਚੁੱਕਿਆ, ਮੇਰੇ ਨਾਲ ਗਲਤ ਵਰਤਾਅ ਕੀਤਾ। ਅੰਜਲੀ ਦਰਦ ਦੇ ਨਾਲ ਤੜਫ ਰਹੀ ਸੀ, ਪਰ ਉਹਨਾਂ ਨੂੰ ਤਰਸ ਨਾ ਆਇਆ। ਇਸ ਤਰ੍ਹਾਂ ਉਸ ਦੇ ਬਾਕੀ ਘਰ ਵਾਲਿਆਂ ਦਾ ਵੀ ਉਸ ਦੇ ਛੋਟੇ ਘਰ ਵਾਲੇ ਨਾਲ ਬਿਲਕੁਲ ਪਿਆਰ ਨਹੀਂ ਸੀ ਤੇ ਨਾ ਹੀ ਉਹ ਉਹਨਾਂ ਨੂੰ ਪਸੰਦ ਕਰਦਾ ਸੀ। ਉਹ ਸਭ ਅੰਜਲੀ ਨੂੰ ਕੁੱਟ ਰਹੇ ਸੀ। ਰਾਹੁਲ ਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਸੀ, ਪਰ ਵਿਚਾਰਾ ਕਰਦਾ ਕੀ? ਇੱਕ ਦਿਨ ਮੇਰੇ ਪੇਕਿਆਂ ਤੋਂ ਚਿੱਠੀ ਆਈ ਕਿ ਮੇਰਾ ਪਾਪਾ ਬਿਮਾਰ ਸੀ ਤੇ ਮੈਨੂੰ ਉੱਥੇ ਬੁਲਾਇਆ ਗਿਆ। ਮੇਰੇ ਸੱਸ ਸਹੁਰੇ ਨੇ ਕਿਹਾ ਕਿ ਤੂੰ ਕੱਲ੍ਹ ਨੂੰ ਆਪਣੇ ਪੇਕੇ ਚਲੀ ਜਾਈਂ, ਤੈਨੂੰ ਰਾਹੁਲ ਪੇਕੇ ਛੱਡ ਆਊਗਾ ਤੇ ਦੋ ਤਿੰਨ ਦਿਨ ਬਾਅਦ ਲੈ ਆਵਾਂਗੇ। ਮੈਂ ਬਹੁਤ ਖੁਸ਼ ਸੀ ਕਿ ਘੱਟੋ ਘੱਟ ਦੋ ਤਿੰਨ ਦਿਨ ਤਾਂ ਮੇਰੀ ਜਾਨ ਛੁੱਟੂਗੀ। ਉਸ ਰਾਤ ਰਾਹੁਲ ਦੀ ਵਾਰੀ ਸੀ ਤੇ ਰਾਤ ਹੁੰਦੇ ਮੇਰੇ ਕਮਰੇ ਵਿੱਚ ਆਏ। ਮੈਂ ਉਹਨਾਂ ਨੂੰ ਵੇਖ ਕੇ ਕੱਪੜੇ ਉਤਾਰਨ ਲੱਗੀ, ਪਰ ਰਾਹੁਲ ਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਬੈੱਡ ਤੇ ਬਿਠਾਇਆ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹ ਮੈਨੂੰ ਕਹਿਣ ਲੱਗੇ, ਦੇਖ ਅੰਜਲੀ, ਮੇਰੇ ਤੋਂ ਤੇਰਾ ਦੁੱਖ ਨਹੀਂ ਦੇਖਿਆ ਜਾਂਦਾ ਤੇ ਨਾ ਹੀ ਮੈਨੂੰ ਚੰਗਾ ਲੱਗਦਾ ਹੈ ਕਿ ਤੈਨੂੰ ਕੋਈ ਮੇਰੇ ਬਿਨਾਂ ਹੱਥ ਲਾਵੇ। ਮੇਰੇ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ। ਮੈਂ ਤੈਨੂੰ ਬਹੁਤ ਪਿਆਰ ਕਰਦਾ। ਇਹ ਗੱਲ ਮੈਨੂੰ ਬਿਲਕੁਲ ਪਸੰਦ ਨਹੀਂ। ਮੈਂ ਕਿਹਾ ਕਿ ਹੁਣ ਅਸੀਂ ਕਰ ਵੀ ਕੀ ਸਕਦੇ ਹਾਂ। ਸੱਚ ਕਹਾਂ ਤਾਂ ਮੈਂ ਸਿਰਫ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ, ਕਿਉਂਕਿ ਮੈਂ ਸਿਰਫ ਇੱਕ ਘਰ ਵਾਲੇ ਦਾ ਸੁਪਨਾ ਵੇਖਿਆ ਸੀ। ਇਸ ਸਮਾਜ ਦੇ ਰਿਵਾਜ ਨੇ ਮੇਰੇ ਸੁਪਨੇ ਤੋੜ ਦਿੱਤੇ। ਉਸ ਸਮੇਂ ਰਾਹੁਲ ਨੇ ਕਿਹਾ, ਹੁਣ ਆਪਾਂ ਇੱਦਾਂ ਹੀ ਰਹਾਂਗੇ। ਕੱਲ੍ਹ ਮੈਂ ਤੈਨੂੰ ਤੇਰੇ ਘਰ ਛੱਡ ਆਊਂਗਾ ਤੇ ਮੁੜ ਕੇ ਇੱਥੋਂ ਪੈਸੇ ਤੇ ਗਹਿਣੇ ਚੁੱਕ ਲਊਂਗਾ। ਦੋ ਦਿਨਾਂ ਬਾਅਦ ਤੈਨੂੰ ਲੈਣ ਆਊਂਗਾ। ਉਸ ਤੋਂ ਬਾਅਦ ਆਪਾਂ ਇਹਨਾਂ ਸਭ ਤੋਂ ਦੂਰ ਚਲੇ ਜਾਵਾਂਗੇ ਤੇ ਆਪਣੀ ਇੱਕ ਅਲੱਗ ਦੁਨੀਆ ਵਿੱਚ ਰਵਾਂਗੇ। ਉਸ ਦੀਆਂ ਗੱਲਾਂ ਨਾਲ ਮੈਨੂੰ ਸਕੂਨ ਮਿਲਿਆ ਸੀ। ਹੁਣ ਇੱਕ ਉਮੀਦ ਸੀ ਕਿ ਸ਼ਾਇਦ ਹੁਣ ਮੈਨੂੰ ਅੱਤਿਆਚਾਰ ਨਾ ਸਹਿਣਾ ਪਵੇ। ਦੂਜੇ ਦਿਨ ਮੈਂ ਆਪਣੇ ਕੱਪੜੇ ਪੈਕ ਕਰਕੇ ਰਾਹੁਲ ਦੇ ਨਾਲ ਚਲੀ ਗਈ।
ਰਾਹੁਲ ਦੇ ਕਿਸੇ ਦੋਸਤ ਦੇ ਨਾਲ ਕੋਈ ਘਟਨਾ ਹੋ ਗਈ ਤੇ ਉਸ ਨੂੰ ਉੱਥੇ ਜਾਣਾ ਪਿਆ। ਉਸ ਸਮੇਂ ਰਾਹੁਲ ਨੇ ਅੰਜਲੀ ਨੂੰ ਪੇਕੇ ਜਾਣ ਵਾਲੀ ਬੱਸ 'ਚ ਬਿਠਾ ਦਿੱਤਾ ਤੇ ਆਪ ਆਪਣੇ ਦੋਸਤ ਕੋਲ ਚਲਿਆ ਗਿਆ। ਸਭ ਕੁਝ ਸਕੀਮ ਦੇ ਅਨੁਸਾਰ ਹੋ ਰਿਹਾ ਸੀ। ਸ਼ਾਮ ਦੇ ਸਮੇਂ ਅੰਜਲੀ ਦੇ ਸਹੁਰੇ ਦਾ ਉਸ ਦੇ ਪਾਪਾ ਕੋਲ ਫੋਨ ਆਇਆ ਤੇ ਕਿਹਾ, ਕੀ ਹੋਇਆ, ਤੁਸੀਂ ਹੁਣ ਤੱਕ ਅੰਜਲੀ ਨੂੰ ਭੇਜਿਆ ਕਿਉਂ ਨਹੀਂ? ਅੰਜਲੀ ਦੇ ਸਹੁਰੇ ਨੇ ਕਿਹਾ, ਤੁਸੀਂ ਕੀ ਗੱਲਾਂ ਕਰ ਰਹੇ ਹੋ, ਅੰਜਲੀ ਤਾਂ ਸਵੇਰ ਦੀ ਬੱਸ ਵਿੱਚ ਬੈਠ ਗਈ। ਫਿਰ ਰਾਹੁਲ ਦੇ ਘਰ ਆਉਣ ਤੋਂ ਬਾਅਦ ਅੰਜਲੀ ਦੇ ਸਹੁਰੇ ਨੇ ਪੁੱਛਿਆ ਕਿ ਤੂੰ ਅੰਜਲੀ ਨੂੰ ਸਹੀ ਬੱਸ ਵਿੱਚ ਬਿਠਾਇਆ ਸੀ? ਉਸ ਨੇ ਕਿਹਾ, ਹਾਂ, ਮੈਂ ਸਹੀ ਬੱਸ ਵਿੱਚ ਬਿਠਾਇਆ ਸੀ ਤੇ ਮੈਂ ਵਾਪਸ ਆ ਗਿਆ ਸੀ। ਰਾਹੁਲ ਬਹੁਤ ਘਬਰਾ ਗਿਆ ਕਿ ਆਖਰ ਅੰਜਲੀ ਕਿੱਥੇ ਗਈ। ਦੂਜਾ ਦਿਨ ਹੋ ਗਿਆ ਸੀ, ਉਸ ਦੇ ਪੇਕੇ ਵੀ ਉੱਥੇ ਆ ਗਏ ਸੀ। ਹੁਣ ਤੱਕ ਅੰਜਲੀ ਦੀ ਖਬਰ ਕਿਸੇ ਨੂੰ ਨਹੀਂ ਮਿਲੀ ਸੀ। ਰਾਹੁਲ ਸਭ ਤੋਂ ਜ਼ਿਆਦਾ ਦੁਖੀ ਸੀ। ਦੋ ਦਿਨ ਬਾਅਦ ਅੰਜਲੀ ਨਾਲ ਆਪਣੀ ਦੁਨੀਆ ਵਸਾਉਣ ਵਾਲਾ ਸੀ, ਪਰ ਇਸ ਤੋਂ ਪਹਿਲਾਂ ਇਹ ਸਭ ਹੋ ਗਿਆ। ਜਦੋਂ ਕੋਈ ਖਬਰ ਨਾ ਮਿਲੀ ਤਾਂ ਪੁਲਿਸ ਸਟੇਸ਼ਨ ਚਲੇ ਗਏ ਤੇ ਉੱਥੇ ਰਿਪੋਰਟ ਦਰਜ ਕਰਵਾਈ। ਪੁਲਿਸ ਵੀ ਆਪਣੀ ਛਾਣਬੀਣ ਵਿੱਚ ਲੱਗ ਗਈ ਸੀ। ਪੁਲਿਸ ਨੇ ਬਹੁਤ ਲੱਭਿਆ। ਅੰਜਲੀ ਦੀ ਬਾਡੀ ਇੱਕ ਜੰਗਲ ਵਿੱਚ ਮਿਲੀ ਤੇ ਉਸ ਦੇ ਸਰੀਰ ਦੀ ਬਹੁਤ ਬੁਰੀ ਹਾਲਤ ਸੀ। ਉਸ ਦੇ ਕੱਪੜਿਆਂ ਤੋਂ ਉਸ ਦੀ ਪਛਾਣ ਹੋ ਗਈ ਸੀ। ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਤੇ ਹੁਣ ਸਵਾਲ ਇਹ ਸੀ ਕਿ ਆਖਰ ਅੰਜਲੀ ਨੂੰ ਕਿਸਨੇ ਮਾਰਿਆ ਸੀ। ਜਦੋਂ ਅੰਜਲੀ ਗਈ ਸੀ ਤਾਂ ਉਸ ਦੇ ਬਹੁਤ ਗਹਿਣੇ ਪਾਏ ਸੀ, ਜਦੋਂ ਕਿ ਸਰੀਰ ਉੱਤੇ ਹੁਣ ਇੱਕ ਵੀ ਗਹਿਣਾ ਨਹੀਂ ਸੀ। ਇਹ ਚੀਜ਼ ਰਾਹੁਲ ਨੂੰ ਬੜੀ ਅਜੀਬ ਲੱਗ ਰਹੀ ਸੀ। ਸਭ ਨੂੰ ਇਹ ਲੁੱਟ-ਖੋਹ ਦਾ ਮਾਮਲਾ ਲੱਗਿਆ ਤੇ ਅਪਰਾਧੀ ਨਾ ਮਿਲਿਆ। ਫਿਰ ਬਾਅਦ ਵਿੱਚ ਸਭ ਇਸ ਨੂੰ ਭੁੱਲ ਗਏ, ਪਰ ਰਾਹੁਲ ਲਈ ਭੁੱਲਣਾ ਆਸਾਨ ਨਹੀਂ ਸੀ। ਉਸ ਦੀ ਯਾਦ ਵਿੱਚ ਰੋਂਦਾ ਰਹਿੰਦਾ। ਇੱਕ ਰਾਤ ਰਾਹੁਲ ਆਪਣੇ ਕਮਰੇ ਵਿੱਚ ਸੋ ਰਿਹਾ ਸੀ ਤੇ ਉਸ ਸਮੇਂ ਉਸ ਨੂੰ ਆਵਾਜ਼ ਸੁਣਾਈ ਦਿੱਤੀ। ਰਾਹੁਲ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਘਰ ਦੇ ਪਿਛਲੇ ਪਾਸੇ ਗਿਆ, ਜਿੱਥੇ ਉਸ ਨੂੰ ਆਵਾਜ਼ ਆ ਰਹੀ ਸੀ। ਉਸ ਨੇ ਦੇਖਿਆ ਕਿ ਉਸ ਦੇ ਪਿਓ ਨੇ ਜ਼ਮੀਨ ਵਿੱਚੋਂ ਇੱਕ ਲਾਲ ਰੰਗ ਦੀ ਪੋਟਲੀ ਕੱਢੀ, ਜਿਸ ਵਿੱਚ ਉਹ ਸਾਰੇ ਗਹਿਣੇ ਸੀ ਜੋ ਉਸ ਦਿਨ ਅੰਜਲੀ ਨੇ ਪਾਏ ਸੀ। ਇਹ ਵੇਖ ਕੇ ਰਾਹੁਲ ਹੈਰਾਨ ਹੋ ਗਿਆ ਸੀ ਤੇ ਘਬਰਾ ਵੀ ਗਿਆ। ਉਹ ਸਮਝ ਗਿਆ ਸੀ ਕਿ ਇਹ ਤਾਂ ਉਹੀ ਗਹਿਣੇ ਨੇ। ਉਸ ਨੂੰ ਸਾਰੀ ਗੱਲ ਸਮਝ ਆ ਗਈ ਸੀ ਤੇ ਉਹ ਦੁਖੀ ਹੋ ਰਿਹਾ ਸੀ ਕਿ ਉਸ ਦੇ ਪਿਓ ਨੇ ਅਜਿਹਾ ਕੀਤਾ। ਰਾਹੁਲ ਨੇ ਦੂਜੇ ਦਿਨ ਪੁਲਿਸ ਨੂੰ ਬੁਲਾਇਆ ਤੇ ਸਾਰੀ ਗੱਲ ਦੱਸ ਦਿੱਤੀ। ਪੁਲਿਸ ਘਰ ਆ ਗਈ ਸੀ। ਰਾਹੁਲ ਦਾ ਪਿਓ ਰਾਹੁਲ ਵੱਲ ਬਹੁਤ ਗੁੱਸੇ ਨਾਲ ਵੇਖ ਰਿਹਾ ਸੀ, ਪਰ ਪੁਲਿਸ ਦੇ ਡਰ ਤੋਂ ਉਸ ਨੇ ਸਭ ਕੁਝ ਕਹਿ ਦਿੱਤਾ ਸੀ। ਉਸ ਨੇ ਕਿਹਾ, ਮੈਂ ਇਹਨਾਂ ਦੋਨਾਂ ਦੀਆਂ ਗੱਲਾਂ ਸੁਣ ਲਈਆਂ ਸੀ। ਇਹ ਦੋਨੋਂ ਦੋ ਦਿਨਾਂ ਬਾਅਦ ਭੱਜ ਜਾਣਗੇ ਤਾਂ ਮੇਰੇ ਚਾਰੋਂ ਮੁੰਡਿਆਂ ਦਾ ਕੀ ਹੁੰਦਾ, ਸਾਡੀ ਇੱਜ਼ਤ ਕੀ ਰਹਿ ਜਾਂਦੀ। ਇਸ ਡਰ ਕਰਕੇ ਮੈਂ ਅੰਜਲੀ ਦਾ ਪਿੱਛਾ ਕੀਤਾ ਅਤੇ ਕਿਰਾਏ ਦੇ ਗੁੰਡੇ ਲੈ ਕੇ ਉਸ ਦਾ ਕਤਲ ਕਰਵਾ ਦਿੱਤਾ। ਉਸ ਦੇ ਸਾਰੇ ਗਹਿਣੇ ਉਤਾਰ ਲਿੱਤੇ ਕਿ ਤਾਂ ਕਿ ਇਹ ਪੁਲਿਸ ਨੂੰ ਲੁੱਟ ਖੋਹ ਦਾ ਮਾਮਲਾ ਲੱਗੇ। ਪੁਲਿਸ ਨੇ ਹੁਣ ਅੰਜਲੀ ਦੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਸੀ। ਰਾਹੁਲ ਦੀ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ।
ਇਹ ਕਿਹੋ ਜਿਹਾ ਰਿਵਾਜ ਸੀ ਜੋ ਕਿ ਇੱਕ ਇਨਸਾਨ ਦੀ ਜਾਨ ਹੀ ਲੈ ਗਿਆ ਸੀ, ਜਿਸ ਕਰਕੇ ਕੁੜੀਆਂ ਨੂੰ ਇੰਨੇ ਦੁੱਖ ਸਹਿਣੇ ਪੈਂਦੇ ਸੀ। ਉਹ ਖੁੱਲ੍ਹ ਕੇ ਜੀ ਨਹੀਂ ਸਕਦੀਆਂ ਸੀ, ਜੇ ਚਾਹੁੰਦੀਆਂ ਤੇ ਮਾਰ ਦਿੱਤੀਆਂ ਜਾਂਦੀਆਂ। ਰਾਹੁਲ ਹੁਣ ਆਪਣੀ ਪੂਰੀ ਜ਼ਿੰਦਗੀ ਉਸ ਦੀਆਂ ਯਾਦਾਂ ਦੇ ਨਾਂ ਕਰ ਗਿਆ ਸੀ। ਹੁਣ ਤੁਸੀਂ ਦੱਸੋ, ਅੰਜਲੀ ਦਾ ਅਸਲੀ ਕਾਤਲ ਕੌਣ ਸੀ? ਉਸ ਦਾ ਸਹੁਰਾ ਜਾਂ ਸਾਡਾ ਸਮਾਜ ਜਾਂ ਫਿਰ ਸਾਡੇ ਖੋਖਲੇ ਰੀਤੀ ਰਿਵਾਜ? ਹਾਂਜੀ ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।